ਜਿਵੇਂ ਕਿਸੇ ਨੇ ਵੀ ਲੈਣਾ ਹੋਵੇ, ਜਿੱਥੋਂ ਮਰਜ਼ੀ ਰੇਟ ਟਰਾਈ ਕਰਕੇ ਆ ਸਕਦਾ ਹੈ। ਤੇ ਨਵਿਆਂ 'ਚ ਵੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜੇ, ਆਪਾਂ ਨੂੰ ਇੱਕ ਵਾਰੀ ਦੱਸ ਦੇ, ਅਸੀਂ ਉਦੋਂ ਵੀ ਮਾਣ ਤਾਨ ਕਰਾਂਗੇ।
ਨਵੇਂ 'ਚ ਵੀ? ਕਿੰਨਾ ਮਾਡਲ ਆ ਬਾਈ ਇਹ?
ਇਹ 12 ਮਾਡਲ ਹੈ ਜੀ ਤੇ 4,40,000 ਦਾ ਦੇਣਾ ਜੀ। 21 ਮਾਡਲ ਹੈ ਜੀ, 5.5 ਲੱਖ ਡਿਮਾਂਡ ਹੈ ਜੀ। ਮੌਕੇ ਤੇ ਮਾਣ ਤਾਨ, ਜੇ ਕੋਈ ਤੁਹਾਡਾ ਨਾਂ ਲੈ ਕੇ ਆਊਗਾ, ਪੂਰਾ ਫੁੱਲ ਮਾਣ ਤਾਨ ਕੀਤਾ ਜਾਊਗਾ ਜੀ।
ਤੇ ਬਾਈ ਇੱਕ ਹੋਰ ਸਵਾਲ ਸੀ, ਤੇ ਆਪਾਂ ਲੋਨ ਵਗੈਰਾ ਪੁਰਾਣਿਆਂ ਤੇ ਕਰਾ ਦਿਆਂਗੇ?
ਆਪਾਂ ਕਰਾ ਕੇ ਦੇਵਾਂਗੇ ਜੀ। ਸਿੰਬਲ ਸਹੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ। ਇਹ 22 ਮਾਡਲ ਹੈ ਜੀ, 6,50,000 ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਨ ਕੀਤਾ, ਜਮਾਂ ਘੱਟ ਚੱਲਿਆ ਟਰੈਕਟਰ ਹੈ ਜੀ ਆਪਣੇ ਕੋਲੇ ਤਕਰੀਬਨ ਹੀ ਸਾਰੇ ਜਿੰਨੇ ਵੀ ਖੜੇ ਆ। 24 ਮਾਡਲ ਹੈ ਜੀ, 8,40,000 ਡਿਮਾਂਡ ਹੈ ਜੀ।
ਠੀਕ ਹੈ।
ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ ਜੀ।
14 ਮਾਡਲ ਤੇ 4 ਲੱਖ ਰੁਪਏ ਦਾ
ਟਾਇਰ ਵੇਖ ਲਓ, 80 ਪੈਸੇ ਟਾਇਰ, 85 ਪੈਸੇ ਜੀ।
ਹਾਂਜੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ ਚੈਨਲ Royal Farmer TV ਤੇ, ਤੇ ਮੇਰਾ ਨਾਮ ਰਵਿੰਦਰ ਆ। ਤੇ ਆਪਾਂ ਅੱਜ ਆਏ ਸੀ ਮਲੋਟ ਮਹਿੰਦਰਾ ਏਜੰਸੀ 'ਚ, ਤੇ ਬਾਈ ਸਾਡੇ ਨਾਲ ਮੌਜੂਦ ਆ, ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਬਸ ਵਧੀਆ ਵਧੀਆ ਬਾਈ, ਤੁਸੀਂ
ਤੇ ਬਾਈ ਆਪਣਾ ਨਾਮ ਦੱਸਿਓ।
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਠੀਕ ਹੈ।
ਆਪਾਂ ਮਹਿੰਦਰਾ ਡੀਲਰਸ਼ਿਪ ਗਿੱਦੜਬਾਹਾ ਮਲੋਟ ਆਪਾਂ ਦੇਖਦੇ ਹਾਂ ਜੀ।
ਠੀਕ ਹੈ।
ਆਪਣੇ ਕੋਲੇ ਬਹੁਤ ਟਰੈਕਟਰ ਹੁੰਦੇ ਆ, ਪੁਰਾਣੇ ਵੀ ਤੇ ਨਵੇਂ ਵੀ। ਜਿਵੇਂ ਕਿਸੇ ਨੇ ਵੀ ਲੈਣਾ ਹੋਵੇ, ਜਿੱਥੋਂ ਮਰਜ਼ੀ ਰੇਟ ਟਰਾਈ ਕਰਕੇ ਆ ਸਕਦਾ ਹੈ। ਤੇ ਨਵਿਆਂ 'ਚ ਵੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜੇ, ਆਪਾਂ ਨੂੰ ਇੱਕ ਵਾਰੀ ਦੱਸ ਦੇ, ਅਸੀਂ ਉਦੋਂ ਵੀ ਮਾਣ ਤਾਨ ਕਰਾਂਗੇ।
ਨਵੇਂ 'ਚ ਵੀ? ਤੇ ਪੁਰਾਣਿਆਂ 'ਚ ਬਾਈ?
ਪੁਰਾਣੇ 'ਚ ਫੁੱਲ ਮਾਣ ਤਾਨ ਹੋਊਗਾ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ ਪੁਰਾਣੇ ਦਾ ਜੀ, ਜੈਨੂਅਨ ਰੇਟ ਲਾਵਾਂਗੇ।
ਪਹਿਲਾਂ ਤਾਂ ਬਾਈ ਯਾਰ ਇੱਕ ਤੁਹਾਡੀ ਸਿਫਤ ਆ ਆਪਣੇ ਆਹ weight, ਚਲੋ ਦੂਜੇ weight ਤਾਂ ਨਾਰਮਲ ਗੱਲ ਆ ਹਨਾ, ਆਹ weight ਜੇ ਕੋਈ ਤਿਆਰ ਕਰਾਉਂਦਾਗਾ, ਇਹਦੇ ਤੇ ਜਿੰਨੇ ਦੇ weight ਆਉਂਦੇ ਆ ਉਨੇ ਤਿਆਰ ਕਰਾਉਣ ਤੇ ਪੈਸੇ ਲੱਗ ਜਾਂਦੇ ਆ।
ਸਹੀ ਗੱਲ ਹੈ।
ਤੁਸੀਂ ਇਹ ਕਾਹਤੋਂ ਨਹੀਂ ਲਾਏਗੇ?
ਨਹੀਂ ਬਈ, ਇਹ ਜੋ ਵੀ ਸਾਡੇ ਉਧਰ ਟਰੈਕਟਰ ਦੇਖ ਲਓ ਸਾਰਿਆਂ ਦੇ, ਜਿਹਦੇ ਡਿੱਕ ਆਇਆ ਨਾਲ ਅਸੀਂ ਡਿੱਕ ਦੇ ਦੇਣਾ, ਜਿਹਦੇ ਨਾਲ ਜੋ ਮਰਜ਼ੀ ਆ ਗਿਆ ਅਸੀਂ ਨਾਲ ਦੇ ਦੇਣਾ, ਅਸੀਂ ਕੁਝ ਨਹੀਂ ਲਾਉਣਾ।
ਠੀਕ ਆ, ਲਾਏ ਨਹੀਂਗੇ?
ਨਾ ਨਾ ਜੀ।
ਇਹ ਬਾਹਲਾ ਨਹੀਂ ਨਾ ਬਾਈ।
ਡੀਲਰ ਕੀ ਕਰਦੇ, BKT ਦੀ ਟਾਇਰ ਲਾਹ ਲੈਂਦੇ ਆ, C8 ਦੇ ਚੜਾ ਤੇ 10,000 ਬਚ ਗਿਆ।
ਉਹ ਤਾਂ ਬਾਈ ਟਾਇਰ ਤਾਂ ਚਲੋ ਨਹੀਂ ਪਤਾ ਲੱਗਦਾ, ਤਾਂ ਸਾਹਮਣੇ ਹੀ ਦਿਸੀ ਜਾਂਦੇ ਹੈਗੇ।
ਨਹੀਂ ਨਹੀਂ, ਅਸੀਂ ਨਹੀਂ ਕੋਈ ਵੀ ਸਮਾਨ ਨਹੀਂ ਲਾਉਣਾ ਜੀ, ਅਸੀਂ ਆਹ ਨਾਲ ਡਿੱਕ ਆਇਆ ਬਸ ਐਂ ਦੇਣਾ ਜੀ।
ਠੀਕ ਆ। ਕਿੰਨਾ ਮਾਡਲ ਆ ਬਾਈ ਇਹ?
ਇਹ 12 ਮਾਡਲ ਹੈ ਜੀ ਤੇ 4,40,000 ਦਾ ਦੇਣਾ ਜੀ।
ਯੈਸ ਨੋ?
ਬਾਕੀ ਮਾਣ ਤਾਨ ਮੌਕੇ ਤੇ ਕੀਤਾ ਜਾਊਗਾ ਜੀ।
ਠੀਕ ਹੈ। ਤੇ ਮਿੱਤਰੋ, ਇਹ ਵੀਡੀਓ ਹੈਗੀ ਆ ਅੱਜ 23 ਮਾਰਚ 2025 ਦੀ ਹੈ, ਤੇ ਉਸ ਹਿਸਾਬ ਨਾਲ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਤੇ ਅਗਲਾ ਆ ਗਿਆ 275 DI, ਤਾਂ ਉੱਚਾ ਮਾਡਲ ਹੀ ਆ ਬਾਈ ਹਨਾ?
ਇਹ 21 ਮਾਡਲ ਹੈ ਜੀ, 5.5 ਲੱਖ ਡਿਮਾਂਡ ਹੈ ਜੀ। ਮੌਕੇ ਤੇ ਮਾਣ ਤਾਨ, ਜੇ ਕੋਈ ਤੁਹਾਡਾ ਨਾਂ ਲੈ ਕੇ ਆਊਗਾ, ਪੂਰਾ ਫੁੱਲ ਮਾਣ ਤਾਨ ਕੀਤਾ ਜਾਊਗਾ ਜੀ।
ਤੇ ਬਾਈ ਇੱਕ ਹੋਰ ਸਵਾਲ ਸੀ, ਤੇ ਆਪਾਂ ਲੋਨ ਵਗੈਰਾ ਪੁਰਾਣਿਆਂ ਤੇ ਕਰਾ ਦਿਆਂਗੇ?
ਆਪਾਂ ਕਰਾ ਕੇ ਦੇਵਾਂਗੇ ਜੀ। ਸਿੰਬਲ ਸਹੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ ਆਉਂਦੀ, ਲੋਨ ਸਾਰਾ ਕਰਾ ਕੇ ਦੇਵਾਂਗੇ।
ਠੀਕ ਹੈ ਬਾਈ। ਤੇ ਅਗਲਾ ਆ ਗਿਆ ਜੀ 605 DI।
24 ਮਾਰਕਿਆਂ ਚ ਹੈ ਜੀ ਇਹ।
ਠੀਕ ਹੈ।
ਇਹ 8,10,000 ਡਿਮਾਂਡ ਹੈ ਜੀ।
CRDI ਤਾਂ ਹੈ ਨਹੀਂ ਬਾਈ?
ਨਹੀਂ, ਬਿਨਾਂ CRD ਤੋਂ ਚਾਰ ਸਪੀਡਾਂ 'ਚ 2024 ਚ ਨਵਾਂ ਟਰੈਕਟਰ ਲਾਂਚ ਹੋਇਆ ਸੀਗਾ ਜੀ।
ਠੀਕ ਹੈ।
ਤੇ ਇਹ ਕੀ ਮਾਡਲ, 24 ਮਾਡਲ ਹੈ ਜੀ?
24, 24 ਜੀ।
ਤੇ ਡਿਮਾਂਡ ਜੀ ਇਹਦੀ?
8,10,000 ਜੀ।
ਠੀਕ, ਵੀ ਯੈਸ ਨੋ ਵਾਲਾ ਕੰਮ 8 10।
ਨਹੀਂ, ਕੋਈ ਨਹੀਂ, ਮਾਨਤਾਨ ਫਿਰ ਵੀ ਕਰ ਦਾਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਹੈ, ਦਿਲ ਬਹੁਤ ਵੱਡਾ ਬਈ ਬਾਈ ਦਾ। ਤੇ ਅਗਲਾ ਆ ਗਿਆ ਜੀ 575।
ਇਹ 22 ਮਾਡਲ ਹੈ ਜੀ, 6,50,000 ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਕੀਤਾ, ਜਮਾ ਘੱਟ ਚੱਲਿਆ ਟਰੈਕਟਰ ਹੈ ਜੀ ਆਪਣੇ ਕੋਲੇ ਤਕਰੀਬਨ ਹੀ ਸਾਰੇ ਜਿੰਨੇ ਵੀ ਖੜੇ ਆ।
ਪਾਵਰ ਸਟੀਅਰਿੰਗ ਹਨਾ?
ਪਾਵਰ ਸਟੀਅਰਿੰਗ ਜੀ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ ਜੀ।
ਕਿੰਨੇ HP ਹੁੰਦਾ ਬਈ ਇਹ?
ਇਹ 47 HP ਹੁੰਦਾ ਜੀ ਪੂਰਾ।
ਠੀਕ, 500।
ਕਾਪੀ ਤੇ ਵੀ 47 HP, ਬਸ ਕੰਮ ਕੁਮ 50 ਦਾ ਕਰ ਜਾਂਦੇ ਆ ਜੀ।
ਠੀਕ ਹੈ।
ਇਹ 855 ਦੇ ਬਰਾਬਰ ਚੱਲਦਾ ਜੀ 575।
ਇਹ?
ਹਾਂਜੀ।
ਠੀਕ ਹੈ ਜੀ। ਤੇ ਅਗਲਾ ਆ ਗਿਆ ਮਿੱਤਰੋ ਜੌਂਡੀਅਰ 53.5।
ਇਹ 18 ਮਾਡਲ ਹੈ ਜੀ, ਨਾਲ ਦੇ ਚਾਰੇ ਟਾਇਰ ਹੈ ਜੀ।
ਬਾਈ ਨੂੰ ਕਹੂੰ ਬਾਈ ਮਾਰ ਕੇ ਦਿਖਾ ਦੇ ਟਾਇਰਾਂ ਦੇ ਨਾਲ ਦੇ।
ਜੈਨੂਅਨ ਟਰੈਕਟਰ ਚੱਲਿਆ ਹੋਇਆ, ਬਹੁਤ ਸਾਫ਼ ਹੈ ਜੀ, ਸਾਰਾ ਲੈਮੀਨੇਸ਼ਨ ਟਰੈਕਟਰ ਹੈ ਜੀ।
ਆ ਲੈਮੀਨੇਸ਼ਨ ਹੋਇਆ ਵਿਆ।
ਚੈੱਕ ਕਰ ਸਾਰਾ ਟਰੈਕਟਰ ਲੈਮੀਨੇਸ਼ਨ ਕਰਾਇਆ ਹੋਇਆ ਜ਼ਿਮੀਂਦਾਰ ਨੇ ਜੀ।
ਠੀਕ ਹੈ, ਠੀਕ ਹੈ।
ਇੰਨਾ ਜ਼ਿਆਦਾ ਸਾਫ਼ ਚੱਲਿਆ ਹੋਇਆ ਟਰੈਕਟਰ ਹੈ। ਇਹਦਾ 5,30,000 ਰੁਪਏ ਦਾ ਦੇ ਦਾਂਗੇ ਆਪਾਂ, ਬਾਕੀ ਮੌਕੇ ਤੇ ਮਾਨਤਾਨ ਕੋਈ 5-4 ਦਾ ਕਰ 5.30 ਦਾ ਜੀ।
18 ਮਾਡਲ 530 ਦਾ ਦੇ ਦਿਆਂਗੇ। ਠੀਕ ਹੈ ਬਾਈ। ਲੋਨ ਹੋ ਜੂ ਇਹਦੇ ਤੇ?
ਹਾਂਜੀ, ਲੋਨ ਹੋਊਗਾ, ਫਸਟ ਪਾਰਟੀ ਹੈ ਜੀ।
ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਜੀ, ਪੰਜਾਬ ਨੰਬਰ। ਸਾਰੇ ਟਰੈਕਟਰ ਆਪਣੇ ਕੋਲ ਪੰਜਾਬ ਨੰਬਰ ਹੈ ਜੀ।
ਠੀਕ ਹੈ ਬਾਈ।
ਜਿੰਨੇ ਵੀ ਖੜੇ ਆ।
ਅਗਲਾ ਆ ਗਿਆ ਜੀ 5210, ਇਹ ਤਾਂ ਨਵਾਂ ਹੀ ਠੱਲੀ ਬੈਠੇ ਹੋ ਬਾਈ।
24 ਮਾਡਲ ਹੈ ਜੀ, 8,40,000 ਡਿਮਾਂਡ ਹੈ ਜੀ।
ਠੀਕ ਹੈ।
ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ। ਇਹ 132 ਘੰਟੇ ਸਹੀ ਜੈਨੂਅਲ ਚੱਲਿਆ ਹੋਇਆ ਜੀ ਇਹ।
132 ਘੰਟੇ ਤੇ weight ਨਾਲ ਆ ਬਾਈ ਇਹਦੇ?
ਨਾਲ ਜੀ, ਨਾਲ ਜੀ ਸਰ।
ਠੀਕ ਹੈ ਜੀ। ਬਾਈ ਆਹ ਤਾਂ ਬਾਈ ਹੋਰਾਂ ਦੀ ਗੱਲ ਮੰਨਣ ਵਾਲੀ ਆ ਵੀ ਜਿਹੜੀ ਚੀਜ਼ ਨਾਲ ਆ ਗਈ ਉਹ ਉਵੇਂ ਹੀ ਦੇਣੀ ਆ।
ਸਾਰਾ ਨਾਲ ਦੇਣੀ ਜੀ, ਅਸੀਂ ਦੂਜਾ ਕੰਮ ਨਹੀਂ ਕਰਦੇ ਵੀ ਐਵੇਂ ਲਾ ਲਓ ਸਮਾਨ 10,000 ਦਾ ਲਾ ਲਓ, 5,000 ਦਾ ਲਾ ਲਓ। ਕੋਈ
ਬਾਈ ਵਿਕੀ ਆਹੋ, ਜਿਵੇਂ ਹੁਣ ਆਪਾਂ ਪਹਿਲਾਂ ਵੇਟਾਂ ਦੀ ਗੱਲ ਕਰੀ, ਵਿਕੀ ਜਾਂਦੇ ਹੈਗੇ, ਉਹ 20,000 ਦੇ ਉਹ ਵੇਚ ਦਿਓ, 20-30 ਹਜ਼ਾਰ ਦੇ ਜਦੋਂ ਮਰਜ਼ੀ ਵੇਚ।
ਐਵੇਂ ਕਿ ਹਾਂ, ਜਦੋਂ ਮਰਜ਼ੀ, ਜੈਨੂਅਲ ਜੌਂਡੀਅਰ ਰੀਜਨਲ weight ਹੈ ਜੀ।
ਹੂੰ ਹੂੰ ਇਹ ਕਿੰਨੇ 24 ਮਾਡਲ ਕਿੰਨੇ ਦਾ ਦੇਣਾ ਆਪਾਂ ਇਹ?
ਇਹ 8,20,000 ਦਾ ਦੇ ਦਾਂਗੇ, 8.40 ਮੰਗਦੇ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ 5-4 ਦਾ ਕਰਦਾ।
ਠੀਕ ਹੈ, ਠੀਕ। ਤੇ ਮਿੱਤਰੋ ਅਗਲਾ ਆ ਗਿਆ 605, ਇਹ CRDI ਆ ਬਾਈ?
ਇਹ CRDI ਹੈ ਜੀ, MRF ਵੀ ਟਾਇਰਾਂ ਤੇ ਫੁੱਲ ਪਿਆ ਜੀ।
ਠੀਕ ਆ, ਤੁਸੀਂ ਦਿਖਾ ਦਿਓ ਬਾਈ ਉੱਤੇ।
140 ਘੰਟੇ ਚੱਲਿਆ ਹੋਇਆ ਟਰੈਕਟਰ ਆ ਜੀ। ਇਹਨਾਂ ਨੇ ਪ੍ਰੋਬਲਮ ਕੀ ਸੀ ਕਿ 4 ਵੀਲ ਲੈ ਗਏ ਸੀਗੇ 755 ਆਪਣੇ।
ਇਹ ਦੇ ਕੇ। ਤੇ
ਹਾਂਜੀ, ਇਹ ਆਪਣੇ ਘਰ ਦਾ ਟਰੈਕਟਰ, ਮੈਂ ਪ੍ਰਨੋਟ ਭਰ ਕੇ ਗਾਰੰਟੀ ਦੇ ਸਕਦੇ ਹਾਂ ਜੀ, ਜੇ ਕੋਈ ਨੁਕਸ ਹੋਵੇ।
ਆ ਘੋੜਾ ਬੰਪਰ ਲੱਗਿਆ
ਇਹ ਬਬਲੂ ਕਲਸੀ ਦਾ ਲੱਗਿਆ ਹੋਇਆ ਜੀ ਸਪੈਸ਼ਲ ਇੱਥੋਂ ਬਬਲੂ ਕਲਸੀ ਲਵਾ ਕੇ ਲਏ ਉੱਥੋਂ ਤਲਵੰਡੀ ਕੋ ਜਾ ਕੇ ਜੀ।
ਆ, ਮੋਹਰ ਦਿਖਾ ਦੇ ਵੀ ਮੁੰਡਿਆ। ਠੀਕ ਹੈ ਜੀ।
ਛਤਰੀ ਵੇਖੋ, ਸਾਮਾਨ ਸਾਰਾ ਨਾਲ ਹੀ।
ਵੀ ਜਿਹੜਾ ਕੁਝ ਨਾਲ ਆ ਗਿਆ ਆਪਾਂ ਦੇ ਤਾ। ਸ਼ਟਲ ਗੇਅਰ ਆ ਸੱਚ ਹਨਾ ਬਾਈ ਇਹ?
ਨਾਲ ਸ਼ਟਲ ਗੇਅਰ ਹੈ ਜੀ, ਇਹ 3 ਸਪੀਡ ਹੈ ਜੀ, ਸ਼ਟਲ ਗੇਅਰ ਚ ਹੈ ਜੀ।
ਠੀਕ ਹੈ।
ਬਾਕੀ ਪਲੇਟਫਾਰਮ ਵਗੈਰਾ ਵਧੀਆ ਖੁੱਲਾ ਡੁੱਲਾ।
ਬਹੁਤ ਖੁੱਲਾ ਡੁੱਲਾ, ਇਹਦੇ ਬੰਦਾ ਥੱਕਦਾ ਅਕਦਾ ਹੀ ਨਹੀਂ ਜੀ ਜਿਹਨੇ ਇਹ ਚਲਾ ਲਿਆ।
24 ਮਾਡਲ ਦੱਸਿਆ ਸੀ ਇਹ ਵੀ।
24 24 ਜੀ।
ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ 9 ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਆ ਗਿਆ ਮਿੱਤਰੋ 605।
ਇਹ 23 ਮਾਡਲ।
ਬਾਈ ਇੱਕ ਟਰੈਕਟਰ ਤੁਸੀਂ ਉੱਚੇ ਮਾਡਲ ਹੀ ਜ਼ਿਆਦਾ ਰੱਖਦੇ ਹੋ ਹਨਾ?
ਇਹ ਸਰ ਅਸੀਂ ਤਾਂ ਗਾਹਕਾਂ ਨੂੰ ਕਹਿੰਦੇ ਕਿ 4 ਵੀਲ ਲੈ ਜਾਓ।
ਠੀਕ ਹੈ,
ਗਾਹਕ ਕਹਿ ਦਿੰਦਾ ਵੀ ਅਸੀਂ ਨਹੀਂ ਲੈ ਕੇ ਜਾਣਾ 4 ਵੀਲ, ਸਾਡੇ ਕੰਮ ਦਾ ਨਹੀਂ, ਸਾਡੇ ਕੋਲ ਜ਼ਮੀਨ ਥੋੜ੍ਹੀ ਆ। ਪਰ ਜਦੋਂ ਸੰਦੇ ਪਾਉਂਦੇ ਆ 4 ਵੀਲ ਦੀ ਲੋੜ ਪੈ ਜਾਂਦੀ ਹੈ।
ਪੈ ਜਾਂਦੀ ਆ। ਹਾਂ ਹਾਂ
ਤੇ ਅੱਜ ਕੱਲ੍ਹ ਇੰਪਲੀਮੈਂਟ ਆ ਜਿਹੜੇ ਉਹ ਵੱਡੇ ਹੀ ਆ ਤਕਰੀਬਨ।
ਹੂੰ ਠੀਕ ਹੈ,
ਹੁਣ 15 ਹਾਲਾਂ ਤੋਂ ਘੱਟ 13 ਤੋਂ ਕਿਸੇ ਕੋਲੇ ਵੀ ਹੈ ਨਹੀਂ ਗੇ,
ਹਾਂ ਇਹ ਤਾਂ ਹੈ।
ਤੇ ਉਹ ਇੰਪਲੀਮੈਂਟ ਕਰਕੇ 4 ਵੀਲ ਟਰੈਕਟਰ ਦੀ ਲੋੜ ਪੈਂਦੀ ਹੈ।
ਠੀਕ ਹੈ, ਠੀਕ ਹੈ। ਤੇ ਅਗਲਾ ਆ ਗਿਆ ਜੀ ਆਪਣੇ ਕੋਲੇ 600।
ਇਹ 14 ਮਾਡਲ ਹੈ ਜੀ, 4,25,000 ਡਿਮਾਂਡ ਹੈ ਜੀ, ਤੇ ਆਪਾਂ ਤੁਹਾਡੇ ਕਰਕੇ 4,05,000 ਰੁਪਏ ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ, ਪੰਜ ਹੋਰ ਛੱਡ ਦੇ ਬਾਈ, ਪੂਰਾ 4 ਹੀ ਕਰ ਬਸ ਮਿੱਤਰੋ, 4 ਦਾ ਲੈ ਜਾਓ।
ਪਰ ਪੂਰੇ 4 ਦਾ ਕਰਦਾ।
ਕਿੰਨਾ ਮਾਡਲ ਆ ਇਹ?
14 ਜੀ।
14 ਮਾਡਲ ਤੇ 4 ਲੱਖ ਰੁਪਏ ਦਾ ਟਰੈਕਟਰ ਲੈ ਜਾਓ।
ਟਾਇਰ ਵੇਖ ਲਓ, 80 ਪੈਸੇ ਟਾਇਰ, 85 ਪੈਸੇ ਜੀ ਚਾਰੇ, ਵਧੀਆ ਜੀ, ਸੈਂਟਰ ਗੇਅਰ ਹੈ ਜੀ।
ਗੁੱਡੀਅਰ ਦੇ ਟਾਇਰ ਹੈਗੇ। ਤੇ ਮਿੱਤਰੋ ਅਗਲਾ ਆ ਗਿਆ 4x4।
ਇਹ 22 ਮਾਡਲ ਹੈ ਜੀ,
ਠੀਕ ਹੈ,
ਇਹ 4 ਵੀਲ ਚ ਹੈ ਜੀ, ਸ਼ਟਲ ਗੇਅਰ ਹੈ, MSDI 52 HP ਵਾਲਾ ਹੁੰਦਾ ਜੀ ਇਹ।
ਠੀਕ ਹੈ ਜੀ। ਇਹ CRDI ਤਾਂ ਹੈ ਨਹੀਂ?
ਇਹਨਾਂ ਨੂੰ ਨਹੀਂ, ਬਿਨਾਂ CRD ਤੋਂ ਆ ਜੀ। ਇੱਕ ਟਰੈਕਟਰ ਹੀ ਆਪਣੇ ਕੋਲੇ CRD ਖੜਾ, ਬਾਕੀ ਸਾਰੇ ਬਿਨਾਂ CRDI ਤੋਂ।
ਠੀਕ ਹੈ ਜੀ।
ਇਹ 8,20,000 ਡਿਮਾਂਡ ਹੈ ਜੀ, ਤੇ ਪੂਰੇ 8 ਦਾ ਹੀ ਆਪਾਂ ਦੇ ਦਾਂਗੇ ਇਹਨੂੰ।
8 ਦਾ 4x4।
ਹਾਂਜੀ, 4x4 MRF ਦੇ ਟਾਇਰ ਆ, 80 ਪੈਸੇ ਚਾਰੇ ਟਾਇਰ ਆ ਜੀ।
ਠੀਕ ਹੈ ਜੀ, ਠੀਕ। ਤੇ ਆਹ ਬਾਈ?
ਇਹ 50 42 ਹੈ ਜੀ, 12 ਮਾਡਲ ਹੈ ਜੀ। ਇਹਦਾ ਟਾਇਰ ਘਸੇ ਹੀ ਆ, ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ
ਪਰ ਕੰਡੀਸ਼ਨ ਇੰਜਨ ਗੇਅਰ ਦੀ ਆਪਣੇ ਪੂਰੀ ਗਾਰੰਟੀ ਹੋਊਗੀ ਲਿਫਟ ਦੀ, ਤੇ 2,10,000 ਰੁਪਏ ਦਾ ਦੇਣਾ ਜੀ।
ਠੀਕ ਹੈ, ਸਿਰਫ 2.10।
2 ਦਾ 12 ਮਾਡਲ ਹੈ ਜੀ।
ਕਿੰਨਾ ਮਾਡਲ ਹੈ? 12 ਮਾਡਲ।
ਉਹ ਟਰੈਕਟਰ ਚੱਲਿਆ ਹੋਇਆ ਕਰਕੇ ਆਪਾਂ ਉਹ ਜਿਹੇ ਹਿਸਾਬ ਨਾਲ ਹੀ ਕੱਟਿਆ ਜੀ, ਪਰ ਮੌਕੇ ਤੇ ਮਾਨਤਾਨ ਫਿਰ ਵੀ ਪੂਰਾ ਕਰਿਆ ਇਹਦਾ।
ਠੀਕ ਠੀਕ। ਵੀ ਜੇ ਮੰਨ ਕੇ ਚੱਲੋ ਬਈ 2.10 ਦਾ ਲਿਆਂਦਾ, ਅਗਲਾ 30-40 ਹਜ਼ਾਰ ਉੱਤੇ ਲਾਤਾ ਤਾਂ ਇਹਦਾ ਜਾਂਦਾ ਹੀ ਨਹੀਂਗਾ।
ਮੈਂ ਕਹਿੰਦਾ ਜੀ ਕੁਛ ਵੀ
15,000 ਚ ਤਾਂ ਇੰਜਣ ਹੋ ਜਾਂਦਾ, ਇੰਜਣ ਵੀ ਪਹਿਲੀ ਗੱਲ ਹੁੰਦਾ ਹੀ ਨਹੀਂ ਇੰਜਣ ਤਾਂ ਛੇਤੀ ਕਿਤੇ ਤਾਂ।
ਇੰਜਨ ਨੂੰ ਲੋੜ ਹੀ ਨਹੀਂ ਪੈਂਦੀ ਜੌਂਡੀਅਰ ਦੀ ਜੀ।
ਹੂੰ ਹੂੰ ਤੇ 855 ਜੀ, ਇਹ ਕਿੰਨਾ ਮਾਡਲ ਆ ਬਾਈ?
ਇਹ 97 ਮਾਡਲ ਹੈ ਜੀ, ਤਕਰੀਬਨ ਮਗਰਲੇ ਟਾਇਰ ਤਾਂ ਘਸੀ ਹੈ ਜੀ, ਮੂਹਰਲੇ 50 ਕੁ ਪੈਸੇ ਹੈਗੇ ਜੀ।
ਠੀਕ ਹੈ। ਹੂੰ ਠੀਕ ਹੈ,
1,30,000 ਰੁਪਏ ਦਾ ਦੇਣਾ ਜੀ, 1.5 ਲੱਖ ਡਿਮਾਂਡ ਹੈ ਜੀ।
ਠੀਕ ਹੈ ਜੀ,
ਆ 2023 ਮਾਡਲ ਹੈ ਜੀ, MS।
ਠੀਕ ਹੈ। CRDI ਹੈ ਕਿ ਬਿਨਾ?
ਇਹ ਬਿਨਾਂ CRDI ਤੋਂ ਚੇਂਜਰ ਵਾਲਾ ਜੀ। ਇਹ MS ਹੈ 52 HP ਚ ਜੀ, ਸ਼ਟਲ ਗੇਅਰ ਚ ਜੀ।
ਸ਼ਟਲ ਗੇਅਰ ਵਾਲਾ ਇਹ। ਠੀਕ ਹੈ,
ਇਹ ਹੁਣ ਕਈ ਡੀਲਰ ਤਾਂ ਇਹਨੂੰ PS ਬਣਾ ਕੇ ਸਟਿੱਕਰ ਚੇਂਜ ਕਰ ਦਿੰਦੇ ਆ ਜੀ, PS ਦਾ ਟੌਪ ਮਾਡਲ ਹੈ ਇਹਦਾ, ਉਹਦਾ ਪਤਾ ਹੀ ਨਹੀਂ ਲੱਗਦਾ।
ਠੀਕ ਹੈ ਬਾਈ। ਬਾਕੀ ਆ ਮੈਟ ਵਗੈਰਾ ਵਧੀਆ।
ਮੈਟਿੰਗ ਮੋਡਲ ਸਾਰਾ ਓਕੇ, ਰੀਜਨਲ ਕੰਪਨੀ ਮੇਟਡ ਹੈ ਸਾਰਾ ਜੀ।
ਠੀਕ ਹੈ ਬਾਈ।
ਤੇ 8,20,000 ਦਾ ਇਹ ਦੇ ਦਾਂਗੇ ਆਪਾਂ ਜੀ।
ਕਿੰਨਾ ਮਾਡਲ ਹੈ ਇਹ?
23 ਜੀ।
23 ਮਾਡਲ, 8 ਲੱਖ ਤੇ 20 ਹਜ਼ਾਰ।
20,000 ਦਾ ਜੀ।
ਠੀਕ ਹੈ।
ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ। ਤੇ ਸਾਰਾ 450 ਘੰਟਾ ਹੀ ਚੱਲਿਆ ਹੋਇਆ ਹੈ ਟਰੈਕਟਰ ਇਹ।
ਹਾਂਜੀ ਮਿੱਤਰੋ, ਤੇ ਬਾਈ ਹੋਰਾਂ ਕੋਲੇ ਤੁਹਾਨੂੰ ਪੁਰਾਣੇ ਟਰੈਕਟਰ ਜਿਹੜੇ ਖੜੇ ਸੀ ਆਪਾਂ ਸਾਰੇ ਦਿਖਾਤੇ, ਸਾਰਿਆਂ ਦਾ ਰੇਟ ਦੱਸਤਾ। ਟਰੈਕਟਰ ਖਰੀਦਣ ਲਈ ਤੁਸੀਂ ਸ਼ਹਿਰ ਮਲੋਟ, ਮੁਕਤਸਰ ਜ਼ਿਲ੍ਹਾ ਤੇ ਬਾਈ ਹੋਰਾਂ ਦੀ ਏਜੰਸੀ ਸਰ ਵਾਲੇ ਚੌਂਕ ਦੇ ਉੱਤੇ। ਤੇ ਵੀਡੀਓ ਨੂੰ ਕਰਦੇ ਆਂ ਐਂਡ। ਧੰਨਵਾਦ ਜੀ।